ਸਤਿ ਸ਼੍ਰੀ ਅਕਾਲ, SNews ਇੱਕੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਦੇ ਹਾਂ ਅੱਜ ਦੀਆਂ ਕੁਝ ਤਾਜ਼ਾ ਖਬਰਾਂ ਬਾਰੇ। ਪੁਲਿਸ ਜ਼ਿਲ੍ਹਾ ਤਰਨਤਾਰਨ ਦੇ ਨਵ ਨਿਯੁਕਤ ਮੁਖੀ ਗੌਰਵ ਤੁਰਾ ਦੀਆਂ ਹਦਾਇਤਾਂ ਤੇ ਗਲਤ ਅਨਸਰਾਂ ਨੂੰ ਕਾਬੂ ਕਰਨ ਲਈ ਵਿੱਢੀ ਮੁਹਿੰਮ ਤਹਿਤ ਪੁਲਿਸ ਥਾਣਾ ਸਿਟੀ ਪੱਟੀ ਨੂੰ ਕਵਲਪ੍ਰੀਤ ਸਿੰਘ ਮੰਡ, ਡੀਐਸਪੀ ਸਬ ਡਿਵੀਜ਼ਨ ਪੱਟੀ ਦੀ ਅਗਵਾਈ ਹੇਠ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦ ਜਦ ਪੱਟੀ ਸਿਟੀ ਪੁਲਿਸ ਨੇ ਦੋ ਤੋਂ ਤਿੰਨ ਦਿਨ ਪਹਿਲਾਂ ਪੱਟੀ ਵਿਖੇ ਹੋਈ ਕਰੀਬ ਇੱਕ ਲੱਖ ਰੁਪਏ ਤੋਂ ਵੀ ਵੱਧ ਦੀ ਲੁੱਟ ਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਕਵਲਪ੍ਰੀਤ ਸਿੰਘ ਮੰਡ, ਡੀਐਸਪੀ ਸਬ ਡਿਵੀਜ਼ਨ ਪੱਟੀ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪੱਟੀ ਤਰਨਤਾਰਨ ਰੋਡ ਉੱਪਰ ਬਾਹਮਣੀਵਾਲਾ ਚੌਂਕ ਵਿਖੇ ਅਜੇ ਕੁਮਾਰ ਸੈਣੀ ਵਾਸੀ ਪਠਾਨਕੋਟ ਵੱਲੋਂ ਫਲਿੱਪਕਾਰਟ ਤੇ ਰੀਅਲ ਦੀ ਪੋਸਟ ਉੱਪਰ ਸੰਦੀਪ ਕੁਮਾਰ ਪੁੱਤਰ ਅਸ਼ੋਕ ਕੁਮਾਰ ਵਾਸੀ ਕਟਰਾ, ਥਾਣਾ ਸੰਗਰਾਮਪੁਰ, ਸਟੇਟ ਉੱਤਰ ਪ੍ਰਦੇਸ਼, ਤਰਨਤਾਰਨ ਰੋਡ ਬਾਹਮਣੀਵਾਲਾ ਚੌਂਕ ਪੱਟੀ ਵਿਖੇ ਰੱਖਿਆ ਹੈ ਅਤੇ ਉਸ ਫਲਿੱਪਕਾਰਟ ਕੰਪਨੀ ਦੇ ਦੁਕਾਨ ਉੱਪਰ ਅੱਠ ਤੋਂ ਨੌਂ ਦੇ ਕਰੀਬ ਲੜਕੇ ਕੰਮ ਕਰਨ ਲਈ ਰੱਖੇ ਹੋਏ ਸਨ। ਦਸ ਅਗਸਤ ਦੀ ਰਾਤ ਨੌਂ ਵਜੇ ਚਾਰ ਅਣਪਛਾਤੇ ਵਿਅਕਤੀ, ਜੋ ਕਿ ਤੇਜ਼ਧਾਰ ਹਥਿਆਰ ਨਾਲ ਦੋ ਮੋਟਰਸਾਈਕਲਾਂ ਉੱਪਰ ਸਵਾਰ ਹੋ ਕੇ ਆਏ ਅਤੇ ਆਪਣੇ ਕੱਪੜੇ ਨਾਲ ਮੂੰਹ ਬੰਨੇ ਹੋਏ ਸਨ, ਸੰਦੀਪ ਨੂੰ ਡਰਾ ਧਮਕਾ ਕੇ ਕਾਊਂਟਰ 'ਚੋਂ ਤਿੰਨ ਮੋਬਾਈਲ ਫੋਨ ਅਤੇ ਉਸ ਦੇ ਹੱਥ ਵਿੱਚੋਂ ਰੀਅਲਮੀ ਅੱਠ ਐਸ ਸਿੰਮਾਂ ਸਮੇਤ ਖੋਹ ਕੇ ਲੈ ਗਏ। ਜਾਂਦੇ ਹੋਏ ਇੱਕ ਲੱਖ ਅਠਾਨਵੇਂ ਹਜ਼ਾਰ ਦੀ ਨਕਦੀ ਲੁੱਟ ਕੇ ਫਰਾਰ ਵੀ ਹੋਏ, ਜਿਸ ਤੇ ਪੁਲਿਸ ਥਾਣਾ ਸਿਟੀ ਨੇ ਮੁਕੱਦਮਾ ਦਰਜ ਕਰਕੇ ਇਸ ਦੀ ਜਾਂਚ ਏਐਸਆਈ ਜਸਪਾਲ ਸਿੰਘ, ਥਾਣਾ ਮੁਖੀ ਸਿਟੀ ਪੱਟੀ, ਥਾਣੇਦਾਰ ਕਿਰਪਾਲ ਸਿੰਘ, ਚੌਂਕੀ ਇੰਚਾਰਜ ਕੈਰੋਂ, ਥਾਣੇਦਾਰ ਦਿਲਬਾਗ ਸਿੰਘ ਕਰ ਰਹੇ ਸਨ, ਜਿਨ੍ਹਾਂ ਨੇ ਸ਼ੱਕ ਦੇ ਆਧਾਰ ਤੇ ਕੰਪਨੀ 'ਚ ਕੰਮ ਕਰਦੇ ਸੂਰਜਪਾਲ ਨੂੰ ਕਾਬੂ ਕੀਤਾ ਅਤੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹ ਮੰਨਿਆ ਕਿ ਸਾਡੇ ਨਾਲ ਮਿਲ ਕੇ ਨਾਟਕੀ ਢੰਗ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਤੇ ਪੁਲਿਸ ਨੇ ਉਸ ਦੇ ਸਾਥੀ ਕੋਮਲਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਗੁਰਨਾਮ ਸਿੰਘ ਵਾਸੀ ਵਾਰਡ ਨੰਬਰ ਦੋ ਪੱਟੀ, ਸੂਰਜਪਾਲ ਸਿੰਘ ਵਾਸੀ ਵਾਰਡ ਨੰਬਰ ਪੰਜ ਪੱਟੀ ਅਤੇ ਰਾਜਨ ਸਿੰਘ ਉਰਫ ਭੂਤਾ ਪੁੱਤਰ ਬਿਕਰਮਜੀਤ ਸਿੰਘ ਵਾਸੀ ਵਾਰਡ ਨੰਬਰ ਛੇ ਨੂੰ ਗ੍ਰਿਫਤਾਰ ਕਰਕੇ ਪੈਂਹਠ ਹਜ਼ਾਰ ਰੁਪਏ ਬਰਾਮਦ ਕਰ ਲਏ ਹਨ ਅਤੇ ਅਦਾਲਤ ਵਿੱਚ ਪੇਸ਼ ਕੀਤੇ ਹਨ, ਜਿੱਥੇ ਤਿੰਨਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਦੋਸ਼ੀਆਂ ਪਾਸੋਂ ਮੋਬਾਈਲ ਫੋਨ ਤੇ ਤੇਜ਼ਧਾਰ ਹਥਿਆਰ ਬਰਾਮਦ ਕਰਨੇ ਬਾਕੀ ਹਨ। ਫਰਾਰ ਹੋਏ ਨਾਮਜ਼ਦ ਦੋਸ਼ੀਆਂ ਜੀਤਾ ਸ਼ੂਟਰ ਪੁੱਤਰ ਕਾਲਾ ਵਾਸੀ ਵਾਰਡ ਨੰਬਰ ਅੱਠ, ਸਨਮੁਖ ਸਿੰਘ ਉਰਫ ਸੰਨੀ ਪੁੱਤਰ ਸੁਖਦੇਵ ਸਿੰਘ ਖਾਰਾ, ਸੂਰਜ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਵਾਰਡ ਨੰਬਰ ਸੱਤ ਨੂੰ ਕਾਬੂ ਕਰਨ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਦੀਆਂ ਹੋਰ ਤਾਜ਼ਾ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ SNews ਇੱਕੀ ਦੇ YouTube channel ਨੂੰ।
ਹਾਂਜੀ ਸਰ, ਜਿਹੜੇ ਅੱਜ ਕੁਛ ਮੁਲਾਜ਼ਮ ਮੁਲਜ਼ਮ ਫੜੇ ਆ, ਇਹਨਾਂ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਅਹ ਪੱਟੀ ਤਰਨਤਾਰਨ ਰੋਡ ਤੇ ਸੁਮੇਸ਼ ਐਂਟਰਪ੍ਰਾਈਜ਼ਸ, ਜੋ ਕਿ ਫਲਿੱਪਕਾਰਟ।
ਕੰਪਨੀ ਦੀ ਸ਼ਾਪ ਚਲਾਉਂਦੇ ਆ, ਜਿਹਦਾ ਜਿਹੜਾ ਓਨਰ ਹੈ ਅਜੇ ਕੁਮਾਰ ਸੈਣੀ ਹੈ, ਇਹ ਬੇਸਿਕਲੀ ਪਠਾਨਕੋਟ ਦਾ ਰਹਿਣ ਵਾਲਾ ਹੈ ਤੇ ਇਹਨੇ ਇੱਥੇ ਜਿਹੜੀ ਸ਼ਾਪ ਤੇ ਬ੍ਰਾਹਮਣ ਵਾਲਾ ਚੌਂਕ 'ਚ ਸੰਦੀਪ ਕੁਮਾਰ ਨਾਂ ਦਾ ਵਰਕਰ ਰੱਖਿਆ ਸੀ। ਉਹਦੇ ਨਾਲ ਜਿਹੜੇ ਹੋਰ ਅੱਠ ਨੌ ਲੜਕੇ ਜਿਹੜੇ ਸੀ ਉਸ ਅਹ ਜਿਹੜਾ ਗਾਹਕਾਂ ਨੂੰ ਸਪਲਾਈ ਦਿੰਦੇ ਸੀ, ਅੱਠ ਨੌ ਲੜਕੇ ਹੋਰ ਰੱਖੇ ਸੀ ਮੁਲਾਜ਼ਮ। ਦਸ ਅਗਸਤ ਦੀ ਅਹ ਰਾਤ ਕਰੀਬ ਰਾਤ ਨੌ ਕੁ ਵਜੇ ਚਾਰ ਅਨਨੋਨ ਮੋਟਰਸਾਈਕਲਿਸਟ ਆਉਂਦੇ ਆ। ਇਹ ਸੰਦੀਪ ਕੁਮਾਰ ਆਪਣੀ ਦੁਕਾਨ ਤੇ ਸੀ ਤੇ ਇਸ ਨੂੰ ਆ ਕੇ ਤੇ ਇਸ ਨੂੰ ਉਹਨਾਂ ਦੇ ਕੋਲ ਵੈਪਨ ਆ, ਇੱਕ ਕਿਰਪਾਨਾਂ ਸੀ, ਜੋ ਉਹਨੂੰ ਡਰਾ ਧਮਕਾ ਕੇ ਇਹਦੇ ਕੋਲ ਕਰੀਬ ਜਿਹੜਾ ਕੈਸ਼ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਇਆ ਤੇ ਤਿੰਨ ਨਿਊ ਮੋਬਾਈਲ ਤੇ ਇੱਕ ਜਿਹੜਾ ਪੁਰਾਣਾ ਮੋਬਾਈਲ ਜਿਹੜਾ ਉਹ ਖੋਹ ਕੇ ਲੈ ਗਏ ਸੀ। ਇਹਦੇ ਵਿੱਚ ਸੰਬੰਧ ਵਿੱਚ ਅਸੀਂ F I R number ninety nine dated ਗਿਆਰਾਂ ਅਗਸਤ ਨੂੰ ਅਹ, ਦਰਜ ਕੀਤੀ ਹੈ। ਇਹ ਤਫਤੀਸ਼ ਐਸਐਚਓ ਸਾਹਿਬ ਤੇ ਐਸਆਈ ਕਿਰਪਾਲ ਸਿੰਘ ਚੌਂਕੀ ਇੰਚਾਰਜ ਕੈਰੋਂ ਕਰ ਰਹੇ ਸੀ। ਜੋ ਤਫਤੀਸ਼ ਦੇ ਦੌਰਾਨ ਜਿਹੜਾ ਸਾਨੂੰ ਇਹਨਾਂ ਦੇ ਮੁਲਾਜ਼ਮ ਹੀ ਜੋ ਕਿ ਕੋਮਲਪ੍ਰੀਤ ਆ ਔਰ ਦੂਸਰਾ ਸੂਰਜਪਾਲ ਹੈ, ਉਹਨਾਂ ਤੇ ਡਾਊਟ ਹੋਇਆ ਵੀ ਸ਼- ਇਹੋ ਹੀ ਵਿੱਚ ਇਹਨਾਂ ਦੀ ਇਨਵੋਲਵਮੈਂਟ ਆ। ਉਹਨਾਂ ਨੂੰ ਜਦੋਂ ਇਹ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹ ਇਸ ਗੱਲ ਕਲੀਅਰ ਹੋਈ ਵੀ ਇਹ ਹੋਰ ਚਾਰ ਅਕਿਊਜ਼ਡ ਜਿਹੜੇ ਕਿ ਦੋ ਵੀ ਪੱਟੀ ਦੇ ਰਹਿਣ ਵਾਲੇ ਆ, ਜਿਨ੍ਹਾਂ ਦੇ ਨਾਮ ਜੀਤਾ ਆ, ਇੱਕ ਸਨਮੁਖ ਆ, ਇੱਕ ਸੂਰਜ ਆ ਔਰ ਰਾਜਨ ਆ, ਔਰ ਚਾਰ ਬੰਦੇ ਹੋਰ ਨੋਮੀਨੇਟਡ, ਟੋਟਲ ਛੇ ਦੋਸ਼ੀ ਸੀ, ਜਿਹੜੇ ਚਾਰ ਜਿਹੜੇ ਅਨਨੋਨ ਮੋਟਰਸਾਈਕਲਿਸਟ ਸੀ ਉਹ ਨੋਮੀਨੇਟ ਹੋ ਗਏ ਔਰ ਇਹਦੀ ਸੂਰਜ ਦੀ ਸਟੇਟਮੈਂਟ ਤੇ ਇਹਦੇ ਵਿੱਚੋਂ ਸੂ- ਅਹ ਰਾਜਨ ਆ, ਰਾਜਨ ਨੂੰ ਵੀ ਅਰੈਸਟ ਕਰ ਲਿਆ। ਜਿਹੜੇ ਦੋ ਦੋਸ਼ੀ ਪਹਿਲਾਂ ਅਰੈਸਟ ਕੀਤੇ ਆ, ਕੋਮਲ ਤੇ ਸੂਰਜਪਾਲ, ਉਹਨਾਂ ਕੋਲ ਵੀ, ਕੋਮਲ ਕੋਲ ਵੀਹ ਹਜ਼ਾਰ ਰੁਪਇਆ ਔਰ ਰਾਜਨ ਅਹ ਸੂਰਜਪਾਲ ਕੋਲ ਚੌਵੀ ਹਜ਼ਾਰ ਨੌ ਸੌ ਰੁਪਇਆ ਤੇ ਜਿਹੜਾ ਥਰਡ ਹੈਗਾ ਰਾਜਨ, ਉਹ ਕੋਲ ਵੀ ਵੀਹ ਹਜ਼ਾਰ ਰੁਪਇਆ ਜਿਹੜਾ ਅਸੀਂ ਰਿਕਵਰ ਕਰ ਲਿਆ। ਬਾਕੀ ਜਿਹੜੇ ਤਿੰਨ ਦੋਸ਼ੀ ਅਰੈਸਟ ਕਰਨ ਵਾਲੇ ਆ, ਉਹਨਾਂ ਕੋਲ ਇੱਕ ਨਵੇਂ ਮੋਬਾਈਲ ਰਿਕਵਰ ਕਰਨ ਵਾਲੇ ਤੇ ਇੱਕ ਪੁਰਾਣਾ ਮੋਬਾਈਲ ਰਿਕਵਰ ਕਰਨ ਵਾਲਾ, ਉਹਨਾਂ ਨੂੰ ਜਲਦੀ ਅਰੈਸਟ ਕਰਕੇ ਤੇ ਰਿਕਵਰੀ ਕਰ ਲਈ ਜਾਊਗੀ।
ਸਰ, ਇਹ ਕਿੱਥੋਂ ਫੜੇ ਗਏ?
ਇਹ ਦੋ ਜਿਹੜੇ ਅਕਿਊਜ਼ਡ ਸੀ, ਇਹ ਤੇ ਅਹ, ਜਿਹੜੇ ਮੇਨ ਉਹਨਾਂ ਦੀ ਸ਼ਾਪ ਤੇ ਹੀ ਕੰਮ ਕਰਦੇ ਸੀ। ਇਹ ਚਾਰ ਦੋਸ਼ੀ ਜਿਹੜੇ ਅਨਨੋਨ ਜਿਹੜੇ ਮੋਟਰਸਾਈਕਲਿਸਟ ਸੀ, ਉਹ ਰਹਿਣ ਵਾਲੇ ਤੋਂ ਵੀ ਪੱਟੀ ਦੇ ਆ। ਉਹਨਾਂ ਨਾਲ ਇਹਨਾਂ ਨੇ ਪਲੈਨਿੰਗ ਕਰਕੇ ਵੀ ਇਸ ਤਰ੍ਹਾਂ ਪਲਾਨ ਕਰ ਲਈਏ, ਪਲਾਨ ਕਰਕੇ ਤੇ ਮਾਲਕ ਨੂੰ, ਮਾਲਕ ਜਿਹੜਾ ਸੀ ਮਾਲਕ ਪਠਾਨਕੋਟ ਦਾ ਸੀ, ਉਹਨੂੰ ਇਹ ਸ਼ੋਅ ਕੀਤਾ ਵੀ ਖੋਹ ਹੋ ਗਈ।
ਤਾਂ ਟੋਟਲ ਰਿਕਵਰੀ ਕਿੰਨੀ ਹੋ ਗਈ ਹੁਣ ਇਹਨਾਂ ਦੀ ਇੱਕ ਲੱਖ ਅਠਾਨਵੇਂ ਹਜ਼ਾਰ?
ਟੋਟਲ ਰਿਕਵਰੀ ਨੀਅਰ ਅਬਾਊਟ ਪੈਂਹਠ ਹਜ਼ਾਰ ਸਮਥਿੰਗ ਦੇ ਲੱਗੇ।
ਤੇ ਬਾਕੀ ਇਹ ਕੀ ਦੱਸਦੇ ਜਿਹੜੇ ਬਾਕੀ ਫੜਨ ਵਾਲੇ ਉਹਨਾਂ ਕੋਲ ਪੈਸੇ ਜਿਹੜੇ
ਹਾਂ, ਤਿੰਨ ਨਵੇਂ ਮੋਬਾਈਲ ਆ ਔਰ ਇੱਕ ਪੁਰਾਣਾ ਮੋਬਾਈਲ ਆ ਔਰ ਬਾਕੀ ਕੈਸ਼ ਆ।
ਤੇ ਧਾਰਾ ਕਿਹੜੀ ਲੱਗੀ ਉਹਨਾਂ ਦੀ?
ਇਹਨਾਂ ਤੇ ਧਾਰਾ ਸੈਕਸ਼ਨ ਤਿੰਨ ਸੌ ਨੌ ਬੀਐਨਐਸ ਔਰ ਇਕਸਠ ਬੀਐਨਐਸ,
ਠੀਕ ਹੈ।
ਥਾਣਾ ਸਿਟੀ ਪੱਟੀ। Thank you.